ਹੋ ਚੱਲੀ ਜੀ ਸਾਡੀ।
ਓਕੇ।
ਅਸੀਂ ਬਹੁਤ ਸਿਆਣਿਆਂ ਕੋਲੇ, ਬਹੁਤ ਤੰਤਰਾਂ ਕੋਲੇ ਗਏ ਜੀ। ਅਸੀਂ ਇੱਕ ਦਿਨ ਦਾ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਕੇ ਆ ਜਾਂਦੇ ਸੀ ਪਾਪਾ ਜੀ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਇਹ ਕੁੜੀ ਦਾ ਇੰਨਾ ਜ਼ਿਆਦਾ ਬੁਰਾ ਹਾਲ ਸੀ।
ਇੰਨਾ ਜ਼ਿਆਦਾ ਇਹਦੇ ਵੀ ਬੇਟਾ ਹੋਣ ਵਾਲਾ ਸੀ, ਚੌਥਾ ਮਹੀਨਾ ਸੀ, ਇਹਨੂੰ ਮੈਂ ਪੰਜ ਪੰਜ ਘੰਟੇ ਮੰਜੇ ਨਾਲ ਬੰਨ੍ਹ ਕੇ ਰੱਖਦੀ ਪਾਪਾ ਜੀ।
ਹਾਂ।
ਸਾਡਾ ਬਹੁਤ ਮੰਦਾ ਹਾਲ ਸੀ ਜੀ, ਸਾਡੇ ਘਰੇ ਕੁਛ ਵੀ ਨਹੀਂ ਸੀਗਾ, ਇੰਨੀ ਗਰੀਬੀ ਆਈ ਸੀ।
ਤੁਸੀਂ ਵੀ ਆਉਣਾ ਚਾਹੁੰਦੇ ਹੋ ਤਾਂ ਪਿੰਡ ਹੀਰੋ ਖੁਰਦ, ਪਟਿਆਲਾ ਰੋਡ। ਅਗਰ ਬਾਈ ਤੁਸੀਂ ਦੂਰ ਤੋਂ ਮੈਨੂੰ ਦੇਖ ਰਹੇ ਹੋ, ਇਹ ਵੀਡੀਓ ਨੂੰ ਦੇਖ ਰਹੇ ਹੋ, ਦੋ ਸੌ ਕਿਲੋਮੀਟਰ ਤੋਂ, ਚਾਰ ਸੌ ਕਿਲੋਮੀਟਰ ਤੋਂ, ਬਾਹਰਲੀ ਸਟੇਟ ਤੋਂ ਵੇਖ ਰਹੇ ਹੋ, ਤੁਸੀਂ ਹਰ ਸ਼ਨੀਵਾਰ ਲੋਕ ਆ ਸ਼ਾਮ ਨੂੰ ਆ ਕੇ ਮੇਰੇ ਕੋਲ ਰਹਿ ਸਕਦੇ ਹੋ। ਰਹਿਣ ਦਾ ਵੀ ਇੰਤਜ਼ਾਮ ਹੈ, ਖਾਣੇ ਦਾ ਵੀ ਇੰਤਜ਼ਾਮ ਹੋਏਗਾ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਸਮਾਂ ਲੈਣਾ ਪਊਗਾ। ਤੁਸੀਂ ਕਿਹੜੀ ਚਰਚ ਜਾਂਦੇ ਹੋ, ਕਿੱਥੇ ਜਾਂਦੇ ਹੋ, ਤੁਹਾਡੇ ਉਹ ਪੁੱਛਿਆ ਜਾਊਗਾ। ਤੁਸੀਂ ਆ ਸਕਦੇ ਹੋ। ਮੇਰਾ ਵਿਸ਼ਵਾਸ ਹੈ ਜਦੋਂ ਤੁਸੀਂ ਆਓਗੇ ਤੇ ਤੁਸੀਂ ਆਜ਼ਾਦ ਹੋ ਕੇ ਜਾਓਗੇ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ। ਆਮੀਨ। Praise the Lord everyone, God bless you. ਅੱਜ ਮੇਰੇ ਕੋਲੇ ਪਰਿਵਾਰ ਮੋਹਰ ਸਿੰਘ ਵਾਲੇ ਤੋਂ ਆਇਆ, ਜਸੜ ਮੋਹਰ ਸਿੰਘ ਵਾਲੇ ਤੋਂ ਆਇਆ। ਇਹਨਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮਾਂ ਸੀਗੀਆਂ ਤੇ ਆਪਾਂ ਇਹਨਾਂ ਨੂੰ ਅੱਜ ਪੁੱਛਦੇ ਹਾਂ ਵੀ ਇਹਨਾਂ ਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ। ਅੱਜ ਇਹ ਮਿਲਣ ਵਾਸਤੇ ਮੈਨੂੰ ਆਏ ਆ, ਅਪੁਆਇੰਟਮੈਂਟ ਲਈ ਆ ਤੇ ਉਸ ਤੋਂ ਬਾਅਦ ਇਹਨਾਂ ਵਾਸਤੇ ਆਪਾਂ ਪ੍ਰਾਰਥਨਾ ਕਰਾਂਗੇ ਤੇ ਕਿਸ ਤਰ੍ਹਾਂ ਇਹਨਾਂ ਨੂੰ ਪਰਮੇਸ਼ਰ ਆਜ਼ਾਦ ਕਰੂਗਾ। ਆਈਏ ਆਪਾਂ ਪੁੱਛਦੇ ਹਾਂ। ਅਹ ਮਾਂ ਜੀ, ਤੁਸੀਂ ਕਿੱਥੋਂ ਆਏ ਹੋ?
ਮੋਹਰ ਸਿੰਘ ਵਾਲੇ ਤੋਂ ਜੀ।
ਤੁਹਾਡਾ ਨਾਮ ਕੀ ਹੈ?
ਸ਼ਿੰਦਰ ਕੌਰ ਜੀ।
ਸ਼ਿੰਦਰ ਕੌਰ ਹੈ। ਤੁਸੀਂ ਸਾਰੀ ਫੈਮਿਲੀ ਬੁਲਾਏ ਗਏ ਅੱਜ?
ਹਾਂਜੀ।
ਤੁਹਾਨੂੰ ਕਾਲ ਗਈ ਸੀ ਇੱਥੋਂ?
ਹਾਂਜੀ, ਕਾਲ ਸੈਂਟਰ ਰਾਤ ਗਈ ਸੀ।
ਕਦੋਂ ਕਾਲ ਗਈ ਸੀ? ਓਕੇ, ਤੁਸੀਂ ਚਰਚ ਵਿੱਚ ਪਹਿਲਾਂ ਵਫਾਦਾਰੀ ਨਾਲ ਚਰਚ ਵਿੱਚ ਆ ਰਹੇ ਹੋ?
ਹਾਂਜੀ, ਤਿੰਨ ਸਾਲਾਂ ਤੋਂ ਆ ਰਹੇ ਹਾਂ ਪਾਪਾ ਜੀ ਅਸੀਂ।
ਠੀਕ ਹੈ, ਓਕੇ। ਤੁਸੀਂ ਚਰਚ ਵਿੱਚ ਆਉਣ ਤੋਂ ਪਹਿਲਾਂ ਅੱਜ ਕੀ ਕੀ ਪ੍ਰੋਬਲਮਾਂ ਲੈ ਕੇ ਤੁਸੀਂ ਆਏ ਹੋ? ਕੀ ਕੀ ਪ੍ਰੋਬਲਮਾਂ ਤੁਹਾਡੇ ਘਰੇ ਚੱਲ ਰਹੀਆਂ ਨੇ?
ਪਾਪਾ ਜੀ, ਸਾਡੇ ਬਹੁਤ ਸਾਲ ਚਿਰ ਤੋਂ ਪ੍ਰੋਬਲਮ ਚੱਲ ਰਹੀ ਹੈ ਜੀ ਘਰੇ।
ਹੂੰ।
ਪਹਿਲੀ ਗੱਲ ਤਾਂ ਜੀ ਅਸੀਂ ਜਦੋਂ ਜਗ੍ਹਾ ਪਾਈ, ਬਸ ਜਗ੍ਹਾ ਪਾਉਣ ਤੋਂ ਦੋ ਦਿਨ ਮਗਰੋਂ ਜੀ ਬੇਟੀ ਦੇ ਸਹੁਰਿਆਂ ਨੇ ਬੇਟੀ ਘੱਲ ਦਿੱਤੀ।
ਹੂੰ।
ਅਤੇ ਪਾਪਾ ਜੀ, ਉਦੋਂ ਬਾਅਦ ਉਹ ਕੋਈ ਲੈਣ ਨਹੀਂ ਆਇਆ ਹੈਗਾ। ਬੇਟੀ ਨੂੰ ਬਹੁਤ ਪ੍ਰੋਬਲਮ ਸੀ।
ਤੁਹਾਡੀ ਬੱਚੇ ਦੀ ਪ੍ਰੋਬਲਮ ਚੱਲਦੀ ਹੈ, ਰੌਲੇ ਦੀ ਚੱਲਦੀ ਹੈ।
ਹਾਂਜੀ ਹਾਂਜੀ, ਬਹੁਤ
ਇਹਦੇ ਨਾਲ ਨਾਲ ਕੋਈ ਬਿਮਾਰੀ, ਪਰੇਸ਼ਾਨੀ ਤੁਹਾਡੀ ਹੋਰ?
ਪਰੇਸ਼ਾਨੀ ਜੀ, ਬਸ ਦਿੱਕਤ ਇਹਨੂੰ ਦਿਮਾਗੀ ਟੈਨਸ਼ਨ ਕਰਕੇ ਉਹ ਛੱਡ ਗਏ ਜੀ, ਮੁੜ ਕੇ ਲੈਣ ਨਹੀਂ ਆਏ ਹੈਗੇ।
ਇਹ
ਸਾਲ ਭਰ ਹੋ ਚੱਲੀ ਜੀ ਸਾਡੀ।
ਓਕੇ।
ਅਸੀਂ ਬਹੁਤ ਸਿਆਣਿਆਂ ਕੋਲੇ, ਬਹੁਤ ਤੰਤਰਾਂ ਕੋਲੇ ਗਏ ਜੀ। ਅਸੀਂ ਇੱਕ ਦਿਨ ਦਾ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਕੇ ਆ ਜਾਂਦੇ ਸੀ ਪਾਪਾ ਜੀ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਇਹ ਕੁੜੀ ਦਾ ਇੰਨਾ ਜ਼ਿਆਦਾ ਬੁਰਾ ਹਾਲ ਸੀ।
ਇੰਨਾ ਜ਼ਿਆਦਾ ਇਹਦੇ ਵੀ ਬੇਟਾ ਹੋਣ ਵਾਲਾ ਸੀ, ਚੌਥਾ ਮਹੀਨਾ ਸੀ, ਇਹਨੂੰ ਮੈਂ ਪੰਜ ਪੰਜ ਘੰਟੇ ਮੰਜੇ ਨਾਲ ਬੰਨ੍ਹ ਕੇ ਰੱਖਦੀ ਪਾਪਾ ਜੀ।
ਹਾਂ।
ਸਾਡਾ ਬਹੁਤ ਮੰਦਾ ਹਾਲ ਸੀ ਜੀ, ਸਾਡੇ ਘਰੇ ਕੁਛ ਵੀ ਨਹੀਂ ਸੀਗਾ, ਇੰਨੀ ਗਰੀਬੀ ਆਈ ਸੀ।
ਇਹ ਗੁੜੀਆ ਨੂੰ ਬੰਨ੍ਹ ਕੇ ਰੱਖਦੇ ਸੀ ਤੁਸੀਂ?
ਹਾਂਜੀ, ਮੈਂ ਪੰਜ ਪੰਜ ਘੰਟੇ ਨਾਲੇ ਬੱਚਾ ਹੋਣ ਵਾਲਾ ਸੀ ਪਾਪਾ ਜੀ, ਤਾਂ ਵੀ ਮੈਂ ਬੰਨ੍ਹ ਕੇ ਰੱਖਦੀ ਇਹਨੂੰ ਜੀ।
ਓਕੇ, ਬੱਚਾ ਹੋਣ ਵਾਲਾ ਸੀ, ਫਿਰ ਵੀ ਤੁਸੀਂ ਇਹਨੂੰ ਬੰਨ੍ਹ ਕੇ ਰੱਖਦੇ ਸੀ?
ਹਾਂ ਪਾਪਾ ਜੀ, ਕਦੇ ਇਹ ਗੁਰਦੁਆਰੇ ਵੱਲ ਭੱਜ ਲੈਂਦੀ ਸੀ, ਕਦੇ ਕਿਸੇ ਮਸੀਤ ਵੱਲ ਭੱਜ ਲੈਂਦੀ ਸੀ, ਕਦੇ ਕਾਸ।
ਓਕੇ, ਜਦੋਂ ਇਹ ਜਦੋਂ ਇੰਨਾ ਬੁਰਾ ਹਾਲ ਸੀ, ਮੰਨ ਲਓ ਇਹਨੂੰ।
ਹਾਂਜੀ, ਘਰੋਂ ਬਾਹਰ ਵਗ ਜਾਂਦੀ ਜੀ ਬਸ। ਰਾਤ ਨੂੰ ਉੱਠ ਕੇ ਵੀ ਅਸੀਂ ਵੀ ਛੇ ਮਹੀਨੇ ਪਾਪਾ ਜੀ ਸਾਰੇ ਟੱਬਰ ਨੇ ਅਸੀਂ ਸੌਂ ਕੇ ਨਹੀਂ ਦੇਖਿਆ ਇਹਦੀ ਰਾਤ।
ਓਕੇ, ਕੋਈ ਕੋਈ ਸੁੱਧ ਨਹੀਂ ਇਹਨਾਂ ਨੂੰ ਰਹਿੰਦੀ ਸੀਗੀ।
ਨਾ ਜੀ, ਕੋਈ ਸੁੱਧ ਨਹੀਂ ਕੱਪੜਾ।
ਤੁਹਾਨੂੰ ਤੁਹਾਨੂੰ ਕੀ ਪ੍ਰੋਬਲਮ ਰਹਿੰਦੀ ਸੀ? ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਕਾਲਜੇ ਦੀ ਕੀ ਪ੍ਰੋਬਲਮ,
ਹਾਂ ਬਾਪਾ ਜੀ, ਮੈਨੂੰ ਬਹੁਤ ਜ਼ਿਆਦਾ ਇਸੇ ਨਾਲ ਹੀ ਦਿੱਕਤ ਮੈਨੂੰ ਰਹਿੰਦੀ ਸੀ ਜੀ। ਦੋਨੇ ਮਾਵਾਂ ਧੀਆਂ ਨੂੰ ਇਹ ਭੱਜਣ ਬਾਹਰ ਵਗ ਜਾਂਦੇ ਸੀ, ਬਸ ਮੈਨੂੰ ਘਰੇ ਦਿੱਕਤ ਰਹਿੰਦੀ ਸੀ ਜੀ।
ਆਪਣੇ ਕਾਲਜੇ ਨੂੰ ਫੜਦੀ ਸੀ ਚੀਜ਼ ਤੁਹਾਨੂੰ।
ਹਾਂਜੀ ਹਾਂਜੀ, ਚੀਜ਼ਾਂ ਬਹੁਤ ਤੰਗ ਕਰਦੀਆਂ ਸੀ।
ਇਹ ਤਿੰਨ ਸਾਲ ਤੋਂ ਚੱਲਦਾ ਆ ਰਿਹਾ ਸੀ।
ਹਾਂਜੀ ਹਾਂਜੀ ਪਾਪਾ ਜੀ।
ਤੁਸੀਂ ਦੱਸਿਆ ਕਿ ਬਹੁਤ ਸਾਰੇ ਸਿਆਣਿਆਂ ਕੋਲ ਤੁਸੀਂ ਗਏ ਹੋ, ਬਹੁਤ ਸਾਰੇ ਇਲਾਜ ਕਰਾਏ।
ਹਾਂਜੀ ਹਾਂਜੀ, ਬਹੁਤ।
ਤੁਹਾਡੀ ਕੀ ਪ੍ਰੋਬਲਮ ਸੀ, ਤੁਸੀਂ ਅੱਜ ਮੇਰੇ ਕੋਲੇ ਆਏ ਸੀ?
ਅੱਜ ਬਾਪਾ ਜੀ ਸਾਡੀ ਪ੍ਰੋਬਲਮ ਇਹੀ ਸੀ ਵੀ ਨਾ ਤਾਂ ਬੇਟੇ ਨੂੰ ਜੋਬ ਮਿਲ ਰਹੀ ਹੈ, ਬੇਟੀ ਦਾ ਕੇਸ ਚੱਲ ਰਿਹਾ ਜੀ ਸਹੁਰਿਆਂ ਨਾਲ, ਉਹਦੀ ਵੀ ਦਿੱਕਤ ਆ।
ਹਾਂ,
ਘਰੇ ਬਹੁਤ ਕੰਮ ਕਰਦੇ, ਬਰਕਤ ਨਹੀਂ ਹੈਗੀ ਕਿਸੇ ਚੀਜ਼ ਦੀ।
ਤੁਹਾਡੇ ਇੱਕ ਤਾਂ ਮੰਨ ਲਓ ਜਿੰਨਾ ਪੈਸਾ ਆਉਂਦਾ ਕੋਈ ਬਰਕਤ ਨਹੀਂ ਤੁਹਾਡੇ ਘਰ ਦੇ ਵਿੱਚ।
ਹਾਂਜੀ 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 ਬਾਪਾ ਜੀ।
ਇਹ ਬੇਟੇ ਦੀ ਵੀ ਦਵਾਈ ਚੱਲਦੀ ਹੈ, ਤੁਹਾਡਾ ਕਾਲਜਾ ਚੀਜ਼ ਫੜਦੀ ਆ ਕਿ ਤੁਹਾਨੂੰ ਕਾਲਜੇ ਦੀ ਬੜੀ ਪ੍ਰੋਬਲਮ ਰਹਿੰਦੀ ਹੈ।
ਹਾਂਜੀ ਬਾਪਾ ਜੀ। ਹਾਂਜੀ ਹਾਂਜੀ ਬਾਪਾ ਜੀ।
ਠੀਕ ਹੈ, ਤੁਸੀਂ ਅੱਜ ਵਿਸ਼ਵਾਸ ਕਰਦੇ ਹੋ ਕਿ ਤੁਸੀਂ ਅੱਜ ਆਏ ਹੋ ਵੀ ਤੁਸੀਂ ਠੀਕ ਹੋ ਜਾਓਗੇ ਅੱਜ?
ਹਾਂਜੀ ਬਾਪਾ ਜੀ, ਵਿਸ਼ਵਾਸ ਕਰਦੇ ਹਾਂ ਜੀ। ਹਾਂਜੀ ਬਾਪਾ ਜੀ।
ਓਕੇ, ਅੱਜ ਤੁਹਾਡੇ ਵਾਸਤੇ ਪ੍ਰਾਰਥਨਾ ਕਰੂੰਗਾ ਮੈਂ, ਤੁਸੀਂ ਫ੍ਰੀ ਹੋ ਕੇ ਜਾਓਗੇ।
ਠੀਕ ਠੀਕ ਹੈ ਬਾਪਾ ਜੀ, ਠੀਕ।
ਠੀਕ ਹੈ, ਹਾਲੇਲੂਇਆ। ਔਰ ਤੇ ਅੱਜ ਇਹਨਾਂ ਵਾਸਤੇ ਪ੍ਰਾਰਥਨਾ ਕਰਾਂਗੇ ਆਪਾਂ, ਤੇ ਮੇਰਾ ਵਿਸ਼ਵਾਸ ਅੱਜ ਪਰਮੇਸ਼ਰ ਛੂਏਗਾ ਤੇ ਆਜ਼ਾਦ ਕਰੇਗਾ। ਅ, ਬੇਟੇ ਤੁਸੀਂ ਵਿਸ਼ਵਾਸ ਕਰਦੇ ਹੋ ਅੱਜ?
ਹਾਂਜੀ ਪਾਪਾ ਜੀ, ਅਸੀਂ ਬਹੁਤ ਖੁਸ਼ ਹਾਂ। ਸਾਨੂੰ ਪਰਮੇਸ਼ਰ ਦੇ ਘਰੋਂ ਬੁਲਾ ਬੁਲਾਵਾ ਆਇਆ ਸੀ।
ਹੂੰ ਹੂੰ Okay, God bless you.
ਚਾਈ ਚਾਈ ਤਿਆਰ ਹੋ ਕੇ ਸਾਰੀ ਫੈਮਿਲੀ ਆਏ ਹਾਂ ਜੀ। ਹਾਂਜੀ।
Okay, otherwise ਤੁਸੀਂ ਵੀ ਆਉਣਾ ਚਾਹੁੰਦੇ ਹੋ ਤਾਂ ਪਿੰਡ ਹੀਰੋ ਖੁਰਦ, ਪਟਿਆਲਾ ਰੋਡ। ਅਗਰਵਾਈਜ਼ ਤੁਸੀਂ ਦੂਰ ਤੋਂ ਮੈਨੂੰ ਦੇਖ ਰਹੇ ਹੋ, ਇਹ ਵੀਡੀਓ ਨੂੰ ਦੇਖ ਰਹੇ ਹੋ, ਦੋ ਸੌ ਕਿਲੋਮੀਟਰ ਤੋਂ ਚਾਰ ਸੌ ਕਿਲੋਮੀਟਰ ਤੋਂ ਬਾਹਰਲੀ ਸਟੇਟ ਤੋਂ ਵੇਖ ਰਹੇ ਹੋ, ਤੁਸੀਂ ਹਰ ਸ਼ਨੀਵਾਰ ਲੋਕ ਆ ਸ਼ਾਮ ਨੂੰ ਆ ਕੇ ਮੇਰੇ ਕੋਲ ਰਹਿ ਸਕਦੇ ਹੋ। ਰਹਿਣ ਦਾ ਵੀ ਇੰਤਜ਼ਾਮ ਹੈ, ਖਾਣੇ ਦਾ ਵੀ ਇੰਤਜ਼ਾਮ ਹੋਏਗਾ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਸਮਾਂ ਲੈਣਾ ਪਊਗਾ। ਤੁਸੀਂ ਕਿਹੜੀ ਚਰਚ ਜਾਂਦੇ ਹੋ, ਕਿੱਥੇ ਜਾਂਦੇ ਹੋ, ਤੁਹਾਡੇ ਉਹ ਪੁੱਛਿਆ ਜਾਊਗਾ। ਤੁਸੀਂ ਆ ਸਕਦੇ ਹੋ। ਮੇਰਾ ਵਿਸ਼ਵਾਸ ਹੈ ਜਦੋਂ ਤੁਸੀਂ ਆਓਗੇ ਤੇ ਤੁਸੀਂ ਆਜ਼ਾਦ ਹੋ ਕੇ ਜਾਓਗੇ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ। ਆਮੀਨ।
ਆਮੀਨ।
ਖੁੱਲ ਕੇ ਆ ਜਾ, ਖੁੱਲ ਕੇ ਆ ਜਾ, ਖੁੱਲ ਕੇ ਆ ਜਾ, ਖੁੱਲ ਕੇ ਆ ਜਾ, ਖੁੱਲ ਕੇ ਆ ਜਾ। ਬਾਬਾ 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 ਰੱਖੋ ਰੱਖੋ ਰੇ ਹਿੰਦ ਬਾਬਾ ਰਖਨਾ ਮਾਰਾ ਖਨਾ ਮਾਰੇ ਸਿਰਿੰਦਰ ਮਾਰਾ ਮਾਰਾ ਰੱਖੋ ਰੱਖੋ ਰੱਖੋ, ਬਾਹਰ ਆ ਜਾਓ, ਬਾਹਰ ਆ ਜਾਓ, ਯੀਸ਼ੂ ਕੇ ਨਾਮ ਮੇ ਬਾਹਰ।
ਸਾਰਾ ਕੁਝ ਮੈਂ ਹੀ ਕਰਦਾ।
ਅੱਛਾ, ਸਾਰਾ ਕੁਝ ਤੂੰ ਕਰਦਾ ਹੈ।
ਆ
ਇਹਦੀ ਛੋਟੀ ਬੇਟੀ ਚਰਚ ਨਹੀਂ ਆਉਂਦੀ, ਉਹਨੂੰ ਤੂੰ ਹੀ ਰੋਕਦਾ ਹੈ।
ਆ ਆ
ਬੇਬਰਕਤੀ,
ਆ ਸਾਰਾ ਕੁਝ ਸਾਡੀ ਕਰਿਆ ਹੋਇਆਗਾ।
ਬੇਬਰਕਤੀ ਵੀ ਤੂੰ ਹੀ ਹੈ। ਮੁੰਡੇ ਨੂੰ ਜੌਬ ਮਿਲਣੀ ਹੈ ਵੱਡੇ ਨੂੰ, ਉਹ ਵੀ ਤੂੰ ਹੀ ਰੋਕਦਾ।
ਆ ਆ
ਹੁਣ ਕਿੰਨੇ ਜਣੇ ਹੋ ਸਾਰੇ?
ਆ ਆ
ਕਿੰਨੇ ਜਣੇ ਹੋ ਸਾਰੇ? ਕਿੰਨੇ ਜਣੇ ਹੋ?
ਆ
ਕਿੰਨੇ ਜਣੇ ਹੋ ਸਾਰੇ?
ਆ ਆ ਆ
ਕਿੰਨੇ ਜਣੇ ਹੋ ਸਾਰੇ? ਕਿੰਨੇ ਜਣੇ ਹੋ ਸਾਰੇ? ਬਾਰਾਂ। ਵਾਪਸ ਆਓਗੇ ਦੁਬਾਰੇ?
ਆ ਆ ਆ
ਚੱਲ ਆਇਆ, ਨਿਕਲ, ਨੱਕ ਲਾ, ਲਾ ਨੱਕ, ਲਾ ਨੱਕ, ਨੱਕ ਲਾ, ਚੱਲ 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 ਚੱਲ, ਪਿੱਛੇ ਗਿਰਿਆ ਔਰ ਜਾ, ਗਿਰਿਆ ਪਿੱਛੇ ਜਾ, ਛੱਡ ਦੇ, ਛੱਡ ਦੇ ਪਿੱਛੇ ਨੂੰ, ਛੱਡ ਦੇ ਪਿੱਛੇ ਨੂੰ, ਫ੍ਰੀ ਕਰ ਦੇ ਹੋਰ ਤੌਰ ਗਿਰਿਆ ਔਰ ਜਾ, ਪਿੱਛੇ ਨੂੰ ਛੱਡ, ਛੱਡ ਪਿੱਛੇ ਨੂੰ, ਚੱਲ ਤੇਰੀ ਪਾਵਰ। ਹਾਲੇਲੂਇਆ। ਕਿਸ ਤਰ੍ਹਾਂ ਤੁਸੀਂ ਦੇਖਿਆ ਕਿੱਦਾਂ ਦੁਸ਼ਟ ਆਤਮਾ ਨਿਕਲੀ ਇਹਨਾਂ ਦੇ ਵਿੱਚੋਂ, ਕਿਵੇਂ ਦੱਸਿਆ ਦੁਸ਼ਟ ਆਤਮਾ ਨੇ ਕਿਹਦੇ ਕਾਲਜ ਨੂੰ ਫੜਿਆ, ਇਹਦੇ ਘਰ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ। ਕਲੀਸਿਯਾ, ਇਹ ਪਰਮੇਸ਼ਰ ਨੇ ਮੈਨੂੰ ਸਪੈਸ਼ਲ ਕਿਹਾ ਲੋਕਾਂ ਨੂੰ ਬੁਲਾ ਕੇ ਪ੍ਰਾਰਥਨਾ ਕਰਨ ਵਾਸਤੇ, ਤੇ ਤੁਸੀਂ ਵੀ ਨਾਰਮਲ ਨਾ ਲਓ ਔਰ ਜਿੰਨੇ ਵੀ ਤੁਸੀਂ ਇਹ ਚਰਚ ਨੂੰ ਫੋਲੋ ਕਰਦੇ ਹੋ, ਪ੍ਰਭੂ ਨੂੰ ਫੋਲੋ ਕਰਦੇ ਹੋ, ਤੇ ਮੈਂ ਤੁਹਾਡਾ ਸਵਾਗਤ ਕਰਦਾ। ਖੁੱਲ੍ਹਾ ਸੱਦਾ ਹੈ ਤੁਹਾਨੂੰ, ਤੁਸੀਂ ਮੇਰੇ ਕੋਲੇ ਬਿਨਾਂ ਝਿਜਕੇ, ਬਿਨਾਂ ਧੜਕੇ ਤੁਸੀਂ ਮੇਰੇ ਕੋਲੇ ਆਓ ਤੇ ਪਰਮੇਸ਼ਰ ਦੀ ਬਲੈਸਿੰਗ ਨੂੰ ਪਾਓ, ਪਰਮੇਸ਼ਰ ਦੀਆਂ ਬਰਕਤਾਂ ਨੂੰ ਪਾਓ। ਮੈਂ ਵਿਸ਼ਵਾਸ ਕਰਦਾ ਤੁਹਾਡਾ ਮੇਰੇ ਨਾਲ ਮਿਲਣਾ, ਜਦੋਂ ਮਿਲੋਗੇ ਤੁਸੀਂ ਮੈਨੂੰ ਤਾਂ ਤੁਹਾਡੀ ਜ਼ਿੰਦਗੀ 'ਚ ਬਹੁਤ ਵੱਡੀ ਬਲੈਸਿੰਗ ਐਂਟਰੀ ਕਰੇਗੀ ਔਰ ਬਹੁਤ ਵੱਡਾ ਛੁਟਕਾਰਾ ਤੁਹਾਡੀ ਜ਼ਿੰਦਗੀ ਦਾ ਹਿੱਸਾ ਹੋਏਗਾ। ਔਰ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ, ਆਉਣਾ ਚਾਹੁੰਦੇ ਹੋ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਨੀਚੇ ਪਚਾਨਵੇਂ ਜ਼ੀਰੋ ਤੇਰਾਂ ਜ਼ੀਰੋ ਚਾਲੀ ਚੁਤਾਲੀ, ਸਤਾਸੀ ਦੋ ਸੌ ਉਨਾਹਠ ਤਰਵੰਜਾ ਚਾਰ ਸੌ ਪੱਚੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸਮਾਂ ਲੈ ਸਕਦੇ ਹੋ, ਇਸ ਐਤਵਾਰ ਆ ਕੇ ਲਿਖਾ ਸਕਦੇ ਹੋ ਤੇ ਪਰਮੇਸ਼ਰ ਆਪਕੇ ਸਾਥ ਹੈ। ਆਮੀਨ।